ਦੋ ਹਜ਼ਾਰ ਪੰਦਰਾਂ ਦੇ ਵਿੱਚ ਲੈਫਟੀਨੈਂਟ ਕਰਨਲ ਕਰਨਬੀਰ ਸਿੰਘ ਨੱਤ ਹੋਣਾ ਨੂੰ ਅੱਤਵਾਦੀਆਂ ਦੀ ਗੋਲੀ ਲੱਗਦੀ ਹੈ, ਜਿਸ ਤੋਂ ਬਾਅਦ ਅੱਠ ਸਾਲ ਕੋਮਾਂ ਦੇ ਵਿੱਚ ਰਹਿਣ ਤੋਂ ਬਾਅਦ ਬੀਤੇ ਦਿਨ ਉਹ ਸ਼ਹੀਦ ਹੋ ਜਾਂਦੇ ਨੇ। ਨੱਤ ਪਰਿਵਾਰ ਸਾਡੇ ਨਾਲ ਹੈਗਾ, ਗੱਲਬਾਤ ਕਰਦੇ ਹਾਂ ਕਿ ਇਹ ਅੱਠ ਸਾਲ ਕਿਵੇਂ ਉਹਨਾਂ ਨੇ ਗੁਜ਼ਾਰੇ। ਕਰਨਬੀਰ ਸਿੰਘ ਨੱਤ ਹੋਣਾ ਨੂੰ ਜਦੋਂ ਗੋਲੀ ਲੱਗੀ ਸੀ ਉਸ ਵੇਲੇ ਕਿਹੋ ਜਿਹੇ ਹਾਲਾਤ ਸੀਗੇ, ਸਾਰੀ ਗੱਲਬਾਤ ਕਰਦੇ ਹਾਂ। ਉਹਨਾਂ ਦੇ ਵਾਈਫ, ਬੱਚੇ ਅਤੇ ਮਾਤਾ ਜੀ ਨੇ ਸਾਡੇ ਨਾਲ। ਸਭ ਤੋਂ ਪਹਿਲਾਂ ਜੀ ਬੜੀ ਦੁੱਖ ਦੀ ਖਬਰ ਸਾਡੇ ਸਾਰਿਆਂ ਦੇ ਲਈ ਹੈਗੀ, ਕਿਉਂਕਿ ਇੱਕ ਮਾਣ ਹੈ ਸਾਡੇ ਲਈ ਵੀ, ਸਾਰਿਆਂ ਲਈ ਕਰਨਵੀਰ ਹੋਣੀ। ਤਾਂ ਜਦੋਂ ਇਹਨਾਂ ਦੇ ਗੋਲੀ ਲੱਗਦੀ ਹੈ, ਮੈਂ ਪਹਿਲਾਂ ਤਾਂ ਉਹੀ ਹਾਲਾਤ ਜਾਣਨੇ ਚਾਹੂੰਗਾ ਤੁਹਾਡੇ ਕੋਲੋਂ ਕਿ ਉਦੋਂ ਕਿਹੋ ਜਿਹਾ ਮਾਹੌਲ ਸੀਗਾ, ਤੁਹਾਨੂੰ ਜਦੋਂ ਕਾਲ ਆਉਂਦੀ ਹੈ ਤਾਂ ਕੀ ਉਦੋਂ ਘਰ ਦੇ ਵਿੱਚ ਕੀ ਮਾਹੌਲ ਸੀ?
ਘਰ ਮੈਂ ਐਸ ਐਫ ਅੰਮ੍ਰਿਤਸਰ ਵਿੱਚ ਰਹਿੰਦੀ ਸੀ, ਜਿਹੜੇ ਅਕਮੋਡੇਸ਼ਨਸ ਮਿਲਦੇ ਨੇ ਜਿਹੜੇ ਅਫਸਰਸ ਫੀਲਡ ਵਿੱਚ ਹੁੰਦੇ ਨੇ। ਬੱਚੇ ਦੋਵੇਂ ਮੇਰੇ ਨਾਲ ਸੀਗੇ ਤੇ ਮੇਰੀ ਨੇਬਰ ਆਈ ਸੀ ਮੇਰੇ ਕੋਲ, ਉਹਦੇ ਹਸਬੈਂਡ ਸ਼ਾਇਦ ਉੱਥੇ ਕਿਤੇ ਨਾਲ ਹੀ ਸੀਗੇ। ਉਹਨੇ ਮੈਨੂੰ ਆ ਕੇ ਕਿਹਾ ਕਿ ਆਪਕੇ ਹਸਬੈਂਡ ਕੋ ਐਸੇ ਗੋਲੀ ਲੱਗ ਗਈ ਹੈ, ਟਾਂਗ ਮੇ ਲੱਗੀ ਹੈ। ਮੈਂ ਕਿਹਾ ਠੀਕ ਹੈ, ਓਕੇ, ਲੱਗ ਗਈ ਹੋਏਗੀ, ਹੀਲ ਬੀ ਫਾਈਨ। ਮੈਂ ਫਿਰ ਫੋਨ ਟਰਾਈ ਕਰਦੀ ਰਹੀ, ਬਟ ਫੋਨ ਨਹੀਂ ਚੁੱਕਿਆ। ਫਿਰ ਮੈਂ ਇਹਨਾਂ ਦੇ ਬੱਡੀ ਨੂੰ ਫੋਨ ਕੀਤਾ, ਇਹਨਾਂ ਦੇ ਸਹਾਇਕ ਨੂੰ, ਤੇ ਉਹਨੇ ਮੈਨੂੰ ਕਿਹਾ ਮੈਮ ਸਾਹਿਬ ਸਾਹਿਬ ਠੀਕ ਹੈ, वो ना अंदर है। ਮੈਂ ਕਿਹਾ भैया मुझे पता है साहब को लग गई है, आप मेरी बात करा दो। ਤੇ ਕਹਿੰਦਾ बात नहीं मैं करा सकता मैम, मैं ना साहब किसी और साहब को फ़ोन देता हूँ। ਫਿਰ ਇਹਨਾਂ ਦੇ ਆਫਿਸਰ ਦਾ ਫੋਨ ਆਇਆ ਕਿ ma'am sir has been shot ਤੇ ਹੀ ਕਿਲ ਦਾ ਮਿਲੀਟੈਂਟ। ਨਹੀਂ, ਪਹਿਲਾਂ ਉਹਨੇ ਕਿਹਾ sir kill the militant but he has been shot, his lower jaw is gone and he is been given treatment. ਤੇ ਬਸ ਇੰਨਾ ਹੀ। ਐਂਡ ਫਿਰ ਬਸ I kept on waiting. ਫਿਰ ਮੈਨੂੰ ਇਹਨਾਂ ਦਾ ਜਿਹੜੇ ਡਾਕਟਰ ਹੁੰਦੇ ਨੇ ਯੂਨਿਟ ਦੇ, ਉਹਨਾਂ ਦਾ ਨੰਬਰ ਪਤਾ ਸੀ, ਉਹਨੂੰ ਪੁੱਛਿਆ। He said ma'am sir is stable, ਤੋ he is been given treatment. ਤੇ ਬਸ ਇੱਦਾਂ ਹੀ ਬਾਰ-ਬਾਰ ਇਹੀ ਕਹਿੰਦੇ ਰਹੇ ਸਟੇਬਲ ਹੈ, ਸਟੇਬਲ ਹੈ। ਬਾਕੀ ਸਟੋਰੀ ਤਾਂ ਬਾਅਦ 'ਚ ਪਤਾ ਲੱਗੀ ਕਿ ਬਹੁਤ ਜ਼ਿਆਦਾ ਇੰਜਰੀ ਸੀ, ਇਹਨਾਂ ਕਿੱਦਾਂ ਬੈਠੇ ਰਹੇ ਕਿੰਨੇ ਘੰਟੇ, ਇਵੈਕੂਏਟ ਨਹੀਂ ਹੋ ਸਕੇ। ਇਹ ਮੈਨੂੰ ਦੱਸ ਰਹੇ ਸੀ ਕਿ ਮੈਮ ਹਮ ਬਾਈ ਰੋਡ ਨਹੀਂ ਲੈ ਜਾ सकते हैं because injury ज़्यादा है और इवैक्यूएट नहीं हो पा रहा है because fog आ गई है। The moment this fog clears we'll shift him to Srinagar. ਅਸੀਂ ਵੇਟ ਕਰਦੇ ਰਹੇ, ਪ੍ਰੇ ਕਰਦੇ ਰਹੇ ਕਿ ਚਲੋ ਮੌਸਮ ਠੀਕ ਹੋ ਜਾਏ, ਬਟ ਉਹ ਮੌਸਮ ਹੋਰ ਖਰਾਬ ਹੀ ਹੁੰਦਾ ਗਿਆ, ਕਿਸਮਤ ਦੀ ਗੱਲ ਸੀ। ਐਂਡ ਫਿਰ ਡਾਕਟਰਸ ਦੀ ਟੀਮ ਸ਼੍ਰੀਨਗਰ ਤੋਂ ਆਈ ਰਾਤ ਨੂੰ ਸਾਢੇ ਬਾਰਾਂ ਵਜੇ। ਉਹਨਾਂ ਨੇ ਗਲੇ ਵਿੱਚ ਪਾਈਪ ਪਾਈ ਜਿਹਦੇ ਨਾਲ ਇਹਨਾਂ ਨੂੰ ਸਾਹ ਆਉਣਾ ਸ਼ੁਰੂ ਹੋ ਗਿਆ, ਬਟ ਬਲੱਡ ਲਾਸ ਬਹੁਤ ਜ਼ਿਆਦਾ ਹੋ ਗਿਆ ਸੀ। ਬਲੱਡ ਖੈਰ ਇਹ ਲੋਕ ਦੇਈ ਗਏ ਇਹਨਾਂ ਨੂੰ ਯੂਨਿਟ। ਫਿਰ ਇਹਨਾਂ ਨੂੰ ਸਿਡੇਟ ਕਰਤਾ ਔਰ ਫਿਰ ਮੈਨੂੰ ਇਹੀ ਕਾਲ ਆਈ ਇੱਕ ਦੋ ਵਜੇ ਕਿ ਸਿਡੇਟ ਕਰਤਾ, he stable, now we are planning to shift him directly to Delhi. ਪਹਿਲਾਂ ਸੀਗਾ ਕਿ ਸ਼੍ਰੀਨਗਰ ਲੈ ਕੇ ਜਾਵਾਂਗੇ ਤੇ ਇਹਨਾਂ ਦੇ ਜੌ ਦੀ ਰੀਕਨਸਟਰਕਸ਼ਨ ਹੋਏਗੀ।
ਐਂਡ ਮਾਰਨਿੰਗ 'ਚ ਜਦੋਂ ਹੀ ਡੇ ਲਾਈਟ ਹੁੰਦੀ ਹੈ, ਫੌਗ ਹਟਦੀ ਹੈ, ਤੇ ਅਸੀਂ will evacuate him. But ਅਗਲੇ ਦਿਨ ਵੇਟ ਕਰਦੇ ਰਹੇ, ਕਰਦੇ ਰਹੇ, ਬਟ ਫੌਗ ਹੀ ਨਹੀਂ ਉਤਰੀ। ਫਿਰ ਇੱਕ ਕੋਈ ਬਰੇਵ ਪਾਇਲਟ ਸੀ, ਉਹਨੇ ਡਿਸਾਈਡ ਕੀਤਾ ਕਿ ਕੋਈ ਨਹੀਂ, ਫੌਗ ਦੇ ਵਿੱਚ ਹੀ ਮੈਂ ਫਲਾਈ ਕਰਾਂਗਾ ਇਹਨਾਂ ਨੂੰ। ਫਿਰ ਇਹਨਾਂ ਨੂੰ ਦਿੱਲੀ ਪਹੁੰਚਾਇਆ ਗਿਆ। ਦਿੱਲੀ ਇਹ ਪਹੁੰਚੇ ਅਗਲੇ ਦਿਨ ਪੰਜ ਛੇ ਵਜੇ, ਬਟ ਬਹੁਤ ਟਾਈਮ ਨਿਕਲ ਗਿਆ ਸੀ ਔਰ ਬਲੱਡ ਲਾਸ ਜ਼ਿਆਦਾ ਸੀ। ਤੇ
ਐਗਜ਼ੈਕਟਲੀ ਗੋਲੀ ਅਹ, ਤ- ਅਹ, ਦੱਸ ਸਕਦੇ ਹੋ ਵੀ ਕਿਹੜੀ ਜਗ੍ਹਾ ਦੇ ਉੱਪਰ ਲੱਗੀ ਸੀਗੀ?
ਇਹਨਾਂ ਦੇ ਚੀਕ ਚੀਕ ਤੇ ਲੱਗੀ ਸੀ। ਹੁਣ ਮੈਨੂੰ ਇੱਕ ਸਾਈਡ ਤੋਂ ਅੰਦਰ ਗਈਆਂ ਸੀ ਬੁਲੇਟਸ, ਦੂਸਰੀ ਤੋਂ ਨਿਕਲੀਆਂ ਸੀ, ਤਾਂ ਇੱਕ ਸਾਈਡ ਤੇ ਵੂੰਡ ਜ਼ਿਆਦਾ ਸੀ।
ਅੱਛਾ ਜੀ।
ਮੈਨੂੰ ਤੇ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਸੀ। ਫਿਰ ਆਫਸਰਸ ਨੇ ਦੱਸਿਆ, "ਮੈਮ, यहाँ से एग्जिट होता है, वहाँ पे ज़्यादा वूंड होता है," ये वो करके।
ਇੱਕ ਗੋਲੀ ਲੱਗੀ ਸੀ ਕਿ ਜ਼ਿਆਦਾ?
No, it's a burst burst ਮੈਨੂੰ ਵੀ ਕੀ ਪਤਾ ਸੀਗਾ, I came to know this later ਕਿ A K fifty seven ਹੁੰਦੀ ਹੈ, ਇਹਦਾ ਤਾਂ ਪੂਰਾ ਬਰਸਟ ਨਿਕਲਦਾ, ਇੱਕ ਗੋ- ਗੋਲੀ ਇੱਕ ਨਹੀਂ ਨਿਕਲਦੀ ਹੈਗੀ। ਸੋ ਕਿੰਨਾ ਟਰਾਮਾ ਹੋਏਗਾ ਤਾਂ ਇਮੇਜਿਨ ਵੀ ਨਹੀਂ ਕੀਤਾ ਜਾ ਸਕਦਾ।
ਪਰ ਫਿਰ ਵੀ ਮੈਨੂੰ ਲੱਗਦਾ ਕਿ ਇੰਨੇ ਬਹਾਦਰ ਸੀਗੇ ਵੀ ਅੱਠ ਘੰਟੇ ਦਾ ਸਮਾਂ ਉਦੋਂ।
ਕੋਈ ਡਾਊਟ ਨਹੀਂ ਹੈਗਾ ਇਹ 'ਚ ਤਾਂ, ਕੋਈ ਡਾਊਟ ਹੀ ਨਹੀਂ। ਕੋਈ ਬਹਾਦਰ ਹੀ ਬੈਠ ਸਕਦਾ ਇੰਨੇ ਜੌ ਤੁਹਾਡਾ ਸਾਰਾ ਸ਼ੈਟਰ ਹੋ ਗਿਆ ਹੋਵੇ ਤੇ ਤੁਸੀਂ ਫਿਰ ਵੀ ਬੈਠੇ ਹੋਏ ਹੋ, ਤਾਂ ਕੋਈ ਹਿੰਮਤ ਵਾਲਾ ਹੀ ਬੈਠ ਸਕਦਾ।
ਤੇ ਫਿਰ ਮੈਨੂੰ ਲੱਗਦਾ ਵੀ ਤੁਹਾਡੇ ਨਾਲ ਦੋ ਹਜ਼ਾਰ ਪੰਦਰਾਂ ਨਵੰਬਰ ਤੋਂ ਬਾਅਦ ਤਾਂ ਕਦੀ ਗੱਲ ਨਹੀਂ ਹੋਈ ਹੋਊਗੀ, ਉਹਨਾਂ ਨੇ ਬੋਲ ਨਹੀਂ ਸਕੇ ਹੋਣਗੇ।
ਨਹੀਂ ਨਹੀਂ ਨਹੀਂ, ਨੈਵਰ। ਬਸ ਦੇਖਦੇ ਸੀ। ਬਹੁਤ ਸਾਰੀਆਂ ਵਿੱਚੋਂ ਉਹੀ ਅਪਸ ਐਂਡ ਡਾਊਨਸ ਆਏ, ਅਹ ਸਾਰੀ ਬਾਡੀ ਵਿੱਚ ਇਨਫੈਕਸ਼ਨ ਫੈਲ ਗਈ। ਮੈਨੂੰ ਡਾਕਟਰਸ ਨੇ ਕਾਉਂਸਲ ਕਰਤਾ ਕਿ ਹੁਣ ਇਹ ਸਰਵਾਈਵ ਨਹੀਂ ਕਰਨਾ, ਕਿ ਮੂੰਹ ਦੀ ਇੰਜਰੀ ਹੈ, there is lot of infection, ਇਹਦਾ ਇਨਫੈਕਸ਼ਨ ਰੇਟ ਬਹੁਤ ਹਾਈ ਹੈ, he'll not make it. ਤੇ ਬਟ ਉਹੀ ਹੈ ਕਿ ਸਾਹ ਲੈ ਰਹੇ ਸੀ ਤੇ ਅਸੀਂ ਹੋਪ ਵਿੱਚ ਬੈਠੇ ਸੀ। ਫਿਰ ਇਹਨਾਂ ਸਭ ਚੀਜ਼ਾਂ ਚੋਂ ਬਾਹਰ ਨਿਕਲ ਆਏ, ਫਿਰ ਹੋਰ ਹੋਪ ਹੋ ਗਈ। ਇੰਨਾ ਸਰਵਾਈਵ ਕੀਤਾ ਹੈ ਜੇ ਤਾਂ there must be something hidden in it, ਸਾਨੂੰ ਮਿਲੇਗਾ ਵਾਪਸ ਕੁਝ। ਤੇ ਬਸ ਉਸੇ ਰੂਟੀਨ 'ਚ ਅਸੀਂ ਚੱਲੇ ਰਹੇ। ਸਵੇਰ ਤੋਂ ਸ਼ਾਮ ਤੱਕ ਇੱਕ ਇੱਕ ਕਰਕੇ ਅਸੀਂ ਸ਼ਿਫਟ ਦਿੰਦੇ ਸੀ, ਫਾਦਰ ਇਨ ਲਾਅ, ਮੈਂ, ਮਦਰ ਇਨ ਲਾਅ। ਜਦੋਂ ਮੈਂ ਕੋਈ ਹੋਰ ਜਾਂਦਾ ਸੀ, ਮੇਰੇ ਪੇਰੈਂਟਸ ਆ ਕੇ ਉੱਥੇ ਸ਼ਿਫਟ ਦਿੰਦੇ ਸੀਗੇ ਕਿ ਲਾਗੇ ਦਿਨੇ ਤੇ ਅਸੀਂ ਲਾਗੇ ਬੈਠਦੇ ਸੀਗੇ, ਪੁਰਾਣੀਆਂ ਗੱਲਾਂ ਕਰਨੀਆਂ ਔਰ ਬਾਕੀ ਸਭ ਕੁਝ।
ਕਦੀ ਉਹਨਾਂ ਨੇ ਕੋਈ ਫਿਜ਼ੀਕਲੀ ਰਿਸਪੌਂਡ ਕੀਤਾ ਹੋਵੇ?
ਹਾਂਜੀ।
ਕਿਉਂਕਿ ਕੋਮਾ ਦੇ ਵਿੱਚ ਤਾਂ ਚਲੋ ਇੱਦਾਂ ਨਹੀਂ ਹੁੰਦਾ, ਪਰ ਸਮ ਟਾਈਮ ਕਈ ਕਦੀ ਇੱਦਾਂ ਹੋਇਆ ਸੀਗਾ ਕਿ ਉਹਨਾਂ ਨੇ ਫਿਜ਼ੀਕਲੀ ਰਿਸਪੌਂਡ ਕੀਤਾ ਹੋਵੇ?
ਹਾਂਜੀ, ਇੱਕ ਦੋ ਵਾਰ ਉਹ ਰੋਏ। ਹਾਂਜੀ, ਇਮੋਸ਼ਨਸ ਜਿੱਦਾਂ ਸ਼ੋਅ ਕੀਤੀਆਂ, ਅੱਖਾਂ 'ਚੋਂ ਪਾਣੀ ਆਇਆ, ਬਹੁਤ ਜ਼ੋਰ ਲਗਾਇਆ ਜਿੱਦਾਂ। ਉਦੋਂ ਤਾਂ ਅਸੀਂ ਬਹੁਤ ਖੁਸ਼ ਹੋ ਗਏ ਕਿ ਬਸ ਹੁਣ ਯਾਦ ਆ ਗਿਆ ਸਭ ਕੁਝ ਕਰਕੇ। ਬਟ ਉਹ ਥੋੜ੍ਹੀ ਦੇਰ ਹੀ, ਜ਼ਿਆਦਾ ਨਹੀਂ। ਤਾਂ ਦੇਖਦੇ ਸੀ ਜਦੋਂ ਅਸੀਂ ਜਾਂਦੇ ਸੀ ਸਾਡੇ ਵੱਲ, ਕੁਛ ਕੁਛ ਚੀਜ਼ਾਂ ਜਿੱਦਾਂ ਮੱਥੇ 'ਤੇ ਹੱਥ ਫੇਰੋ ਤੇ ਅੱਖਾਂ ਬੰਦ ਕਰ ਲੈਂਦੇ ਸੀ, ਉਹਨਾਂ ਨੂੰ ਚੰਗਾ ਲੱਗਦਾ ਸੀ। ਔਰ ਗਾਣੇ ਜਾਂ ਕੀਰਤਨ ਲੱਗਿਆ ਹੋਏ ਤੇ ਉਧਰ ਨੂੰ ਦੇਖਦੇ ਸੀ, ਜਿੱਧਰੋਂ ਆਵਾਜ਼ ਆਉਂਦੀ ਸੀ ਉਧਰ ਦੇਖਦੇ ਸੀ। ਪੇਨ ਵਗੈਰਾ ਫੀਲ ਕਰਦੇ ਸੀ, ਇੰਜੈਕਸ਼ਨ ਲੱਗਣਾ ਜਾਂ ਕੁਛ ਤਾਂ ਹੱਥ ਆਪਣਾ ਖਿੱਚ ਲੈਣਾ ਉੱਪਰ ਨੂੰ, ਬਸ ਇੰਨਾ ਹੀ, ਹੋਰ ਕੋਈ ਮੀਨਿੰਗਫੁਲ ਜਾਂ ਕੁਛ ਇੱਦਾਂ ਦਾ ਰਿਸਪੌਂਸ ਨਹੀਂ ਹੋਇਆ।
ਨਵੰਬਰ ਦੋ ਹਜ਼ਾਰ ਪੰਦਰਾਂ ਤੋਂ ਪਹਿਲਾਂ ਆਖਰੀ ਵਾਰ ਕਦੋਂ ਗੱਲ ਹੋਈ ਸੀ ਤੁਹਾਡੀ, ਤਾਂ ਉਹ ਕੀ ਬੋਲ ਸੀਗੇ? ਅ, ਕਦੀ ਬੱਚਿਆਂ ਲਈ ਫਿਕਰ ਉਹਨਾਂ ਨੇ ਤੁਹਾਡੇ ਨਾਲ ਜਤਾਇਆ ਹੋਵੇ ਜਾਂ ਫਿਰ ਤੁਹਾਡੇ ਨਾਲ ਕੋਈ ਇੱਦਾਂ ਦੀ ਗੱਲ ਜਿਹੜੀ ਤੁਸੀਂ ਜ਼ਰੂਰ ਦੱਸਣਾ ਚਾਹੋ?
ਫੋਨ 'ਚ ਤਾਂ ਬਹੁਤ ਰੈਗੂਲਰ ਸੀ, ਅਸੀਂ ਕਦੀ ਫੋਨ ਘੱਟ ਹੀ ਕੀਤਾ ਸੀ ਉਹਨਾਂ ਨੂੰ, because ਪਤਾ ਨਹੀਂ ਕਿੱਥੇ ਹੁੰਦੇ ਸੀ, ਆਪਰੇਸ਼ਨ ਚੱਲ ਰਿਹਾ। ਫੋਨ ਉਹਨਾਂ ਸਵੇਰੇ ਸ਼ਾਮ ਕਰਨਾ ਹੈ। ਛੋਟੀ ਤੇ ਗੱਲ ਨਹੀਂ ਵੀ ਕਰਦੀ ਸੀ, ਫਿਰ ਵੀ ਕਹਿੰਦੇ ਸੀ ਇਹਦੇ ਕੰਨ ਨੂੰ ਫੋਨ ਲਗਾ ਦਿਓ, ਮੈਨੂੰ ਨਹੀਂ ਪਤਾ ਕੀ ਇਹਦੇ ਨਾਲ ਗੱਲਾਂ ਕਰਦੇ ਸੀ ਉਹ। ਹਾਂ, ਸਭ ਧਿਆਨ ਉਹਨਾਂ ਨੂੰ ਸਭ ਦਾ ਹੁੰਦਾ ਸੀਗਾ। ਬਟ ਹਾਂ, ਮੈਨੂੰ ਕਹਿੰਦੇ ਹੁੰਦੇ ਸੀ ਕਿ ਆਪਣਾ ਧਿਆਨ ਰੱਖਿਆ ਕਰ, ਦੋ ਬੇਟੀਆਂ ਨੇ, ਤੂੰ ਦੇਖਣਾ ਹੈ। ਤੇ ਮੈਨੂੰ ਉਹਨਾਂ ਰਿਮਾਇੰਡ ਕਰਾਉਂਦੇ ਰਹਿਣਾ, ਮੇਰਾ ਇਹ ਪਾਸਵਰਡ ਹੈ, ਮੇਰਾ ਇਹ, ਜਿੱਦਾਂ ਟ੍ਰੇਨਿੰਗ ਦੇ ਰਹੇ ਹੁੰਦੇ ਨੇ ਨਾ। ਬਟ ਐਜ਼ ਅ ਵਾਈਫ, ਮੇਰੇ ਕੋਲ ਬੱਚੇ ਸੀ, ਮੈਂ ਹਾਊਸ ਵਾਈਫ, ਮੈਂ ਕਹਿਣਾ ਤੁਹਾਡੀ ਡਿਊਟੀ ਹੈ, ਤੁਸੀਂ ਕਰੋ, ਮੇਰਾ ਮੇਰੇ ਨਹੀਂ ਇੱਥੇ ਅਜੇ ਮੇਰਾ ਦਿਮਾਗ ਨਹੀਂ ਲੱਗਦਾ। ਬਟ ਉਹ ਹਰ ਚੀਜ਼ ਮੈਨੂੰ ਨਾ ਜਿੱਦਾਂ ਸਭ ਕੁਝ ਦੱਸਦੇ ਹੁੰਦੇ ਸੀਗੇ ਕਿ ਇਹ ਇੱਦਾਂ ਕਰ ਲਾ, ਮੇਰਾ ਆ ਪਾਸਵਰਡ ਪਾਰ, ਇੱਥੇ ਜਾ ਕੇ ਆ ਕਰ, ਆ ਕਰ। ਤੇ ਮੈਂ ਇੱਦਾਂ ਹੀ ਸੀਗਾ, ਪਰ ਅਸੀਂ ਲੋਕ ਉਹ ਕਹਿੰਦੇ ਆ ਕਿ ਨਹੀਂ ਨਹੀਂ, ਇੱਦਾਂ ਦਾ ਕੁਝ ਹੋਣਾ ਨਹੀਂ, ਸੋਚਦੇ ਵੀ ਨਹੀਂ ਅਸੀਂ ਇੱਦਾਂ। ਤੇ।
ਤੇ ਅ, ਮਾਤਾ ਜੀ ਹੈਗੇ ਨੇ ਕਰਨਵੀਰ ਹੋਣਾ ਦੇ, ਜ਼ਰੂਰ ਅਸੀਂ ਉਹਨਾਂ ਨਾਲ ਵੀ ਗੱਲ ਕਰ- ਕਰਾਂਗੇ। ਤੁਸੀਂ ਗੁੜੀਆ ਜੇ ਇੱਧਰ ਆ ਜਾਓ ਤੇ ਆਪਾਂ ਅ, ਤੁਸੀਂ ਤਾਂ ਜਦੋਂ ਪਾਪਾ ਤੁਹਾਡੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਗੋਲੀ ਲੱਗਣ ਤੋਂ ਪਹਿਲਾਂ ਤੁਸੀਂ ਤਾਂ ਹੋਸ਼ 'ਚ ਹੋਵੋਗੇ ਤੁਸੀਂ, ਕਿਉਂਕਿ ਛੋਟੀ ਗੁੜੀਆ ਤਾਂ ਬਹੁਤ ਛੋਟੀ ਸੀਗੀ ਉਦੋਂ। ਕੀ ਗੱਲਬਾਤ ਕੀ ਕਰਦੇ ਹੁੰਦੇ ਸੀਗੇ, ਕੀ ਸਮਝਾਉਂਦੇ ਹੁੰਦੇ ਸੀਗੇ ਤੁਹਾਡੇ ਪਾਪਾ ਤੁਹਾਨੂੰ? ਕੀ ਆਰਮੀ ਲਈ ਕਦੀ ਉਹਨਾਂ ਨੇ ਪ੍ਰੇਰਿਤ ਕੀਤਾ ਸੀ ਤੁਹਾਨੂੰ?
अ, नहीं, मतलब I was completely pampered by him. जो भी मैं मांगती थी मुझे वो बिना मांगे ही मुझे मिल जाता था। पढ़ाई के लिए उन्होंने कभी मुझे डांटा नहीं। I think वो बस मम्मा ही बोलती थी। उन्होंने कभी भी मेरे रिपोर्ट कार्ड या he was never say strict about it. और आर्मी के लिए uh, क्योंकि मैं बहुत छोटी थी तो he never we never spoke about career wise. Otherwise he I remember he used to always say that do what you want to do, uh, do what your heart says, follow your heart and don't listen to anyone else. तो यही।
ਤੁਹਾਡੇ ਦਾਦਾ ਜੀ ਵੀ ਆਰਮੀ 'ਚ ਸੀਗੇ, ਤੁਹਾਡੇ ਫਾਦਰ ਸਾਹਿਬ ਨੇ ਦੇਸ਼ ਲਈ ਸ਼ਹਾਦਤ ਦਿੱਤੀ ਹੈ, ਤਾਂ ਤੁਹਾਡੇ ਮਨ ਦੇ ਵਿੱਚ ਆਰਮੀ ਨੂੰ ਲੈ ਕੇ ਕੀ ਭਾਵਨਾਵਾਂ ਨੇ?
अभी तो I am completing my graduation, but I don't know, I might uh, join army. I am I am not sure about it.
ਫਿਰ ਵੀ ਮੈਨੂੰ ਦੇਖ ਕੇ ਤੁਹਾਡੇ ਫੈਮਿਲੀ ਨੂੰ ਮੈਨੂੰ ਬੜਾ ਹੌਸਲਾ ਮੈਂ ਮਿਲਿਆ ਵੀ ਤੁਸੀਂ ਇੱਕ ਬਹਾਦਰ ਅ, ਜਵਾਨ ਦੇ ਪਤਨੀ, ਉਹ ਬਹਾਦਰ ਜਵਾਨ ਦੇ ਜਿਹੜੇ ਪਿਤਾ ਦੇ ਬੇਟੀਆਂ ਹੈਗੀਆਂ ਨੇ, ਬੜਾ ਸਟਰੋਂਗ ਆਪਣੇ ਆਪ ਨੂੰ ਮੈਨੂੰ ਲੱਗਦਾ ਕਿ ਤੁਸੀਂ ਇਹਨਾਂ ਅੱਠਾਂ ਸਾਲਾਂ ਦੇ ਵਿੱਚ ਕੀਤਾ ਹੋਊਗਾ।
ਹਾਂਜੀ, ਅਸੀਂ ਕੰਪਲੀਟਲੀ ਚੇਂਜ ਹੋ ਗਏ ਹਾਂ। ਮੈਂ ਤੇ ਬਿਲਕੁਲ ਹੀ ਚੇਂਜ ਹੋ ਗਈ ਹਾਂ ਅੱਠ ਸਾਲਾਂ ਦੇ ਵਿੱਚ। I'm not the same person anymore. ਜਿੰਨੀ ਸਟਰੈਂਥ ਮੇਰੇ 'ਚ ਹੁਣ ਆ ਗਈ ਹੈ, ਤੇ ਪਤਾ ਨਹੀਂ ਕਦੀ ਤੇ ਲੱਗਦਾ ਮੈਨੂੰ ਸਟਰੈਂਥਨ ਕਰਨ ਲਈ ਹੀ ਸਫਰਡ ਸੋ ਮੱਚ ਕਿ ਮੇਰੇ ਬੱਚੇ ਵੱਡੇ ਹੋ ਜਾਣ, ਜਾਂ ਪਤਾ ਨਹੀਂ ਹੁਣ ਅਜ਼ੰਪਸ਼ਨਸ ਨੇ ਸਾਡੀਆਂ। ਤੇ ਹਾਂ, ਚੇਂਜ ਕੀਤਾ ਅੱਠਾਂ ਸਾਲਾਂ ਨੇ, ਲਾਈਫ ਬੜੇ ਅਲੱਗ ਤਰੀਕੇ ਨਾਲ ਦੇਖੀ ਹੈ ਤੇ definitely we have changed a lot.
Karanveer ਹੋਣਾਂ ਦੇ ਮਾਤਾ ਜੀ ਨੇ, ਅ, ਨਾਲ ਗੱਲਬਾਤ ਕਰਾਂਗੇ। ਅ, ਆਂਟੀ ਜੀ, ਵੈਸੇ ਤਾਂ ਸਾਰੇ ਦੇਸ਼ ਨੂੰ ਮਾਣ ਹੈ ਤੁਹਾਡੇ ਪੁੱਤਰ ਦੇ ਉੱਪਰ, ਤੁਹਾਨੂੰ ਮਾਣ ਹੈ ਆਪਣੇ ਪੁੱਤਰ ਤੇ?
ਹਾਂਜੀ, ਕੋਰਸ, ਮੈਨੂੰ ਤਾਂ ਮਾਣ ਹੈ ਹੀ ਹੈ, ਜਿਨ੍ਹਾਂ ਦਾ ਬੇਟਾ ਹੈ। ਅਗਰ ਦੇਸ਼ ਨੂੰ ਮਾਣ ਹੋ ਸਕਦਾ ਤਾਂ ਮਦਰ ਨੂੰ ਕਿਉਂ ਨਹੀਂ ਹੋ ਸਕਦਾ? I am proud of my son. He has whatever he has done, he has done for the sake of country.
ਤੁਸੀਂ ਤਾਂ ਬੜਾ ਲੰਬਾ ਸਮਾਂ ਜ ਆਰਮੀ ਨੂੰ ਦਿੱਤਾ, ਤੁਹਾਡੇ ਹਸਬੈਂਡ ਵੀ ਆਰਮੀ 'ਚ ਨੇ ਸੀਗੇ ਤੇ ਤੁਹਾਡੇ ਬੇਟੇ ਨੇ ਵੀ ਅੱਗੇ ਆਰਮੀ ਨੂੰ ਆਪਣੀ ਸਾਰੀ ਉਮਰ ਦੇ ਦਿੱਤੀ। ਤਾਂ ਕਰਨਵੀਰ ਹੋਣੀ ਸ਼ੁਰੂ ਤੋਂ ਕਹਿੰਦੇ ਸੀ ਮੈਂ ਆਰਮੀ 'ਚ ਜਾਣਾ ਕਿ ਜਾਂ ਐਜ਼ ਏ ਮਦਰ ਤੁਸੀਂ ਜਾਂ ਐਜ਼ ਏ ਫਾਦਰ ਹੋਣੀ ਉਹਨਾਂ ਦੇ ਫੋਰਸ ਕਰਦੇ ਸੀਗੇ ਉਹਨਾਂ ਨੂੰ?
ਨਹੀਂ ਜੀ, ਅਸੀਂ ਕਦੀ ਫੋਰਸ ਨਹੀਂ ਸੀ ਕੀਤਾ। ਉਹਨੂੰ ਸ਼ੁਰੂ ਤੋਂ ਬਹੁਤ ਸ਼ੌਕ ਸੀ।
ਅੱਛਾ,
ਉਹ ਕਹਿੰਦਾ ਸੀ ਕਿ ਮੈਂ ਆਰਮੀ 'ਚ ਜਾਣਾ ਹੈ, ਤਾਂ ਆਰਮੀ 'ਚ ਚਲਾ ਗਿਆ।
ਉਹਨਾਂ ਨੇ ਸਾਰਾ ਕੁਛ ਹੀ ਆਰਮੀ ਨੂੰ ਦੇ ਦਿੱਤਾ ਆਪਣਾ।
ਸਾਰਾ ਕੁਛ ਆਰਮੀ ਨੂੰ ਦੇ ਦਿੱਤਾ ਉਹਨੇ, ਆਪਣੀ ਫੈਮਿਲੀ ਦੀ ਪਰਵਾਹ ਨਹੀਂ ਕੀਤੀ, ਬੱਚਿਆਂ ਦਾ ਕੁਛ ਨਹੀਂ। ਹਾਂ, ਉਹਨੇ ਮਦਰ ਫਾਦਰ ਬਾਰੇ ਕੁਛ ਨਹੀਂ, ਬਸ ਉਹਨੇ ਕਿਹਾ ਕਿ ਮੈਂ ਦੇਸ਼ ਵਾਸਤੇ ਜੋ ਕਰਨਾ ਦੇਸ਼ ਵਾਸਤੇ ਹੀ ਕਰਾਂਗਾ।
ਇਹ ਅੱਠ ਸਾਲ ਨੂੰ ਜੇ ਮੈਂ ਇੱਕ ਸ਼ਬਦ ਦੇ ਵਿੱਚ ਡਿਸਕ੍ਰਾਈਬ ਤੁਹਾਨੂੰ ਪੁੱਛਾਂ ਵੀ ਜੇ ਕਰਨਾ ਹੋਵੇ ਤਾਂ ਤੁਸੀਂ ਕੀ ਸ਼ਬਦ ਵਰਤੋਗੇ ਉਹਦੇ ਲਈ?
ਮੈਂ ਕੀ ਵਰਤ ਸਕਦੀ ਹਾਂ ਬੇਟੇ? ਇਹੀ ਕਹਿ ਸਕਦੀ ਹਾਂ ਕਿ ਠੀਕ ਹੈ, ਜੋ ਪਰਮਾਤਮਾ ਕਰ ਰਿਹਾ ਠੀਕ ਹੈ, ਟਰਸਟ ਇਨ ਗੋਡ।
ਠੀਕ ਹੈ, ਧੰਨਵਾਦ। ਮੈਨੂੰ ਆਪ ਨੂੰ ਬੜਾ ਪ੍ਰਾਊਡ ਹੋ ਰਿਹਾ ਤੁਹਾਡੇ ਨਾਲ ਮਿਲ ਕੇ। ਤੁਹਾਨੂੰ ਤਾਂ ਮੈਨੂੰ ਲੱਗਦਾ ਵੀ ਹੋਊਗਾ ਕਿਉਂਕਿ ਤੁਸੀਂ ਇੱਕ ਬਹਾਦਰ ਅ, ਪੁੱਤਰ ਦੇ ਮਾਂ ਹੋ। ਤਾਂ ਇਹ ਪਰਿਵਾਰ ਦੇ ਉੱਤੇ ਪ੍ਰਮਾਤਮਾ ਕਰੇ ਕਿ ਮਿਹਰ ਭਰਿਆ ਹਮੇਸ਼ਾ ਹੱਥ ਰੱਖੇ। ਤਾਂ ਇਸ ਪਰਿਵਾਰ ਨੇ ਦੇਸ਼ ਦੇ ਲਈ ਬਹੁਤ ਸਮ- ਲੰਬਾ ਸਮਾਂ ਇਹਨਾਂ ਨੇ ਦਿੱਤਾ ਤੇ ਕਰਨਵੀਰ ਨੂੰ ਵੀ ਦੇ ਦਿੱਤਾ। ਪਿਛਲੇ ਅੱਠ ਸਾਲਾਂ ਤੋਂ ਮਿਲਟਰੀ ਹਸਪੀਟਲ ਦੇ ਵਿੱਚ ਸੀਗੇ, ਕੋਮਾਂ ਦੇ ਵਿੱਚ ਸੀਗੇ, ਗੋਲੀਆਂ ਲੱਗੀਆਂ ਸੀ ਉਹਨਾਂ ਨੂੰ। ਬੀਤੇ ਦਿਨ ਉਹ ਸ਼ਹੀਦ ਹੋ ਗਏ। ਕੱਲ੍ਹ ਨੂੰ ਉਹਨਾਂ ਦਾ ਸੰਸਕਾਰ ਹੋਵੇਗਾ। ਤਾਂ ਉਮੀਦ ਹੈ ਕਿ ਜਿਸ ਤਰੀਕੇ ਨਾਲ ਇਹਨਾਂ ਨੇ ਆਪਣੇ ਦੇਸ਼ ਲਈ ਆਪਣੇ ਪੁੱਤਰ ਨੂੰ ਵਾਰ ਦਿੱਤਾ, ਤਾਂ ਸਾਨੂੰ ਵੀ ਜਿਹੜਾ ਵਾ ਇਨ- ਇਸ ਪਰਿਵਾਰ ਨਾਲ ਖੜਨਾ ਚਾਹੀਦਾ, ਇਸ ਪਰਿਵਾਰ ਨੂੰ ਦੁਆਵਾਂ ਦੇਣੀਆਂ ਚਾਹੀਦੀਆਂ ਕਿ ਇਹਨਾਂ ਦਾ ਹੌਸਲਾ ਪ੍ਰਮਾਤਮਾ ਕਦੀ ਵੀ ਡਿੱਗਣ ਨਾ ਦੇਵੇ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, daily post punjabi, ਜਲੰਧਰ।